पंजाब में जहां सतलुज और ब्यास नदियों के आसपास के इलाकों में जलस्तर लगातार बढ़ने से बाढ़ जैसे हालात हैं, वहीं बीती रात जम्मू कश्मीर के कठुआ इलाके में चक्रवाती तूफान आने से रावी नदी में भी जलस्तर बढ़ गया है, जिसके चलते दूसरी तरफ के आधा दर्जन गांव के लोगों के लिए मकोरा पट्टन से चलने वाली नाव सुविधा भी बंद कर दी गई है। इस बारे में बात करते हुए नाविक नछत्तर सिंह ने कहा कि जलस्तर काफी बढ़ गया है, जिसे ध्यान में रखते हुए ये नाव बंद कर दी गई है, क्योंकि जलस्तर लगातार बढ़ रहा है। इस बीच जिला प्रशासन ने भी जानकारी दी है कि आज रावी नदी में अधिक पानी आएगा और जिसके चलते जम्मू के जलग्रहण क्षेत्र में अधिकांश नाले नदियां पूरी क्षमता से बह रही है। लोगों को रावी नदी से दूर रहने की सलाह दी गई है। इस बीच प्रशासन के अधिकारियों का कहना है कि अगर किसी भी तरह की बाढ़ जैसी स्थिति उत्पन्न होती है तो प्रशासन ने सभी तैयारियां पूरी कर ली है और प्रशासन हर स्थिति से निपटने के लिए तैयार भी है। उधर इस मौके पर एसएसपी गुरदासपुर आदित्य, एडीसी हरजिंदर सिंह बेदी, एसडीएम दीनानगर जसपिंदर सिंह भुल्लर और तहसीलदार दीनानगर ने रावी दरिया से में पहुंचकर पूरी स्थिति का जो है जायजा लिया है और लोगों से अपील की है कि किसी भी तरह से घबराने की जरूरत नहीं है।
ਇੱਥੇ ਦਿੱਕਤ ਇਹੀ ਹੈ ਜੀ, ਜਿਹੜੇ ਪਾਰ ਵਾਲੇ ਪਿੰਡ ਆ ਉਹਨਾਂ ਨੂੰ ਕਾਫੀ ਦਿੱਕਤ ਆ। ਹੁਣ ਪੂਰੀ ਤਰ੍ਹਾਂ ਸੰਪਰਕ ਜਿਹੜਾ ਟੁੱਟ ਗਿਆ ਉਹਨਾਂ ਦਾ ਇੱਧਰ ਨਾਲੋਂ। ਕੋਈ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਨਹੀਂ, ਜੇ ਲੋੜ ਪਏ ਕਿਸੇ ਤਰ੍ਹਾਂ ਦੀ ਵੀ ਸਹੂਲਤ ਉਹਨਾਂ ਨੂੰ ਹੁਣ ਨਹੀਂ ਮਿਲ ਸਕਦੀ। ਉਹਨਾਂ ਨੂੰ ਇਹ ਵੱਡੀ ਦਿੱਕਤ ਹੈ। ਕੁਛ ਸਾਨੂੰ ਦਿੱਕਤ ਹੈ, ਜਿਹੜਾ ਸਾਡਾ ਕੰਮ ਪੂਰੀ ਤਰ੍ਹਾਂ ਬੰਦ ਆ, ਸਾਡੇ ਦਰਵਾਜ਼ੇ ਤੱਕ ਪਾਣੀ ਆ ਗਿਆ ਦਾ, ਤੇ ਇਸੇ ਦਿੱਕਤ ਆ ਬਸ।
ਲੋਕਾਂ ਨੂੰ ਦਿੱਕਤ ਆ ਰਹੀ ਪਾਣੀ ਦਾ?
ਹਾਂਜੀ, ਲੋਕਾਂ ਨੂੰ ਦਿੱਕਤ ਆ ਰਹੀ ਹੈ, ਪਾਰ ਜਾਣ ਵਾਲਿਆਂ ਨੂੰ, ਉੱਧਰੋਂ ਆਉਣ ਵਾਲਿਆਂ ਨੂੰ ਦਿੱਕਤ ਆ ਰਹੀ ਹੈ, ਤੇ ਜਿਹੜੇ ਲਾਗੇ ਪਿੰਡ ਆ ਉਹਨਾਂ ਨੂੰ ਵੀ ਖਤਰੇ ਦਾ ਮਾਹੌਲ ਬਣੇ ਦਾ ਪੂਰਾ। ਉਹਨਾਂ ਨੂੰ ਫਿਕਰ ਆ ਵੀ ਪਾਣੀ ਸਾਡੇ ਪਿੰਡਾਂ ਤੱਕ ਨਾ ਪੁੱਜੇ, ਘਰਾਂ ਤੱਕ ਨਾ ਆ ਜਾਏ।
ਪ੍ਰਸ਼ਾਸਨ ਅਧਿਕਾਰੀ ਵਗੈਰਾ ਆਏ ਕੋਈ?
ਅਹ ਮੈਂ ਤਾਂ ਹੁਣੇ ਆਇਆ, ਮੈਂ ਫਿਲਹਾਲ ਤੇ ਕੋਈ ਨਹੀਂ ਦੇਖਿਆ, ਸ਼ਾਇਦ ਆਏ ਆ ਕਹਿੰਦੇ ਸੀ ਪਹਿਲਾਂ।
ਪ੍ਰਸ਼ਾਸਨ ਕਹਿੰਦੇ ਪ੍ਰਬੰਧ ਪੂਰੇ ਕਰ ਲਏ ਗਏ ਆ।
ਹਾਂਜੀ, ਦੇਖੋ ਸ਼ਾਇਦ ਹੋ ਸਕਦਾ ਜੇ ਕੋਈ ਲੋੜ ਪਏਗੀ ਤਾਂ ਪਤਾ ਲੱਗ ਜਾਏਗਾ ਹੋਇਆ ਪ੍ਰਬੰਧ ਕਿ ਨਹੀਂ।
ਫਸਲਾਂ ਦਾ ਵੀ ਨੁਕਸਾਨ ਵੀ ਹੋਇਆ?
ਹਾਂਜੀ, ਫਸਲਾਂ ਦਾ ਨੁਕਸਾਨ, ਹਾਂਜੀ, ਬੈਕ ਸਾਈਡ ਤੇ ਜਿਹੜੀ ਫਸਲਾਂ ਕਮਾਦ ਵਗੈਰਾ ਜਿੱਦਾਂ, ਉਹਨਾਂ ਦਾ ਨੁਕਸਾਨ ਤੇ ਹੋਇਆ ਜੀ, ਪਾਣੀ ਫਿਰ ਜਾਂਦਾ ਉਹਨਾਂ ਦੇ ਵਿੱਚ।
ਫਸਲਾਂ ਦਾ?
ਨਾਂ ਹੈ ਮੇਰਾ ਰਿਵਰ ਪੈਰਾਡਾਈਜ਼ ਅਸੀਂ ਖੋਲ੍ਹਿਆ ਦਾ। ਇਹਦੇ ਵਿੱਚ ਦਿੱਕਤ ਤੇ ਹੈਗੀ ਆ, ਵੇਖੋ ਪਾਰ ਦੇ ਲੋਕੀ ਵਿੱਚ ਘਿਰ ਗਏ ਦੇ ਆ, ਉੱਥੇ ਪਾਣੀ ਹੈ ਨਹੀਂ ਆ, ਰਸਤਾ ਕੋਈ ਨਹੀਂ ਆਉਣ ਨੂੰ ਉਹਨਾਂ ਦੇ। ਤੇ ਸਾਡੇ ਤੇ ਚਲੋ ਇੱਥੇ ਦਰਵਾਜ਼ੇ ਦੇ ਦਰਵਾਜ਼ੇ ਦੇ ਵਿੱਚ ਪਾਣੀ ਫਿਰ ਗਿਆ, ਪੈਲੀਆਂ ਪੂਲੀਆਂ 'ਚ ਹੀ ਆ ਪਾਣੀ ਜਾਣ ਡਿਆ। ਅਜੇ ਤੱਕ ਤੇ ਕੋਈ ਨੁਕਸਾਨ ਨਹੀਂ ਲੱਗਦਾ। ਅਗਾੜੀ ਵੇਖੋ ਪਰਮਾਤਮਾ ਦੇ ਹੱਥ ਹੈ, ਜੇ ਤੇ ਬਹੁਤਾ ਪਿੱਛੋਂ ਪਾਣੀ ਆਏਗਾ ਤਾਂ ਜ਼ਰੂਰ ਲੋਕਾਂ ਦਾ ਨੁਕਸਾਨ ਹੋਏਗਾ।
ਅੱਛਾ, ਪਿੰਡ ਫਿਰ ਅੱਠ ਘੇਰ ਗਏ ਦੇ ਪਿੱਛੇ?
ਪਿੰਡ ਜਿਹੜੇ ਪਾਰ ਵਾਲੇ ਪਿੰਡ ਆ ਉਹਦੇ ਘਿਰੇ ਦੇ ਹੀ ਆ, ਕੋਈ ਬੇੜੀ ਨਾਲ ਹੀ ਚੱਲਦੇ ਆ ਉਹ, ਤੇ ਬੇੜੀ ਨਹੀਂ ਪਈ ਤੇ ਫਿਰ ਉਹਨਾਂ ਨਾਲ ਤੇ ਉੱਥੇ ਹੀ ਨਾਲ ਉੱਧਰ ਦੂਜੇ ਪਾਸੇ ਪਾਕਿਸਤਾਨ ਆ ਤੇ ਉੱਧਰ ਦੂਜਾ ਉੱਧਰ ਦਰਿਆ ਆ ਤੇ ਵਿਚਕਾਰ ਹੀ ਰਹਿ ਗਏ ਪਿੰਡ। ਉਹ ਜਿਹੜੇ ਲੋਕੀ ਪਾਰ ਗਏ ਦੇ ਸੀ ਉਹ ਪਾਰ ਆ, ਜਿਹੜੇ ਇੱਧਰ ਦੇ ਉਹ ਇੱਧਰ ਰਹਿ ਗਏ।
ਲਿੰਕ ਟੁੱਟ ਗਿਆ ਲੋਕਾਂ ਦਾ ਨਾਲੋਂ ਉਹਨਾਂ ਦੇ।
ਤੁਹਾਨੂੰ ਕਿ ਅਸੀਂ ਸਾਰੇ ਇੱਥੇ ਸਪੈਸ਼ਲੀ ਆਪ ਮੌਕਾ ਵੇਖਣ ਆਏ ਹਾਂ ਸਾਰੇ, ਅ, ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਹੁਣ ਤੁਸੀਂ ਦੇਖ ਰਹੇ ਹੋ ਤੇ ਐਕਸੀਅਨ ਸਾਹਿਬ ਵੀ ਸਾਡੇ ਇੱਥੇ ਨੇ, ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸੀਮਮ ਆਉਣਾ ਸੀਗਾ ਹੁਣ ਰਿਸੀਡ ਹੋ ਰਿਹਾ ਐਂਡ ਇਹ ਸਾਰਿਆਂ ਲਈ ਸਾਡੇ ਲਈ ਇੱਕ ਮੈਂ ਕਹਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਹੈ। ਤੇ ਦੂਜੀ ਗੱਲ, ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ 'ਚ ਰੈਜ਼ੀਡੈਂਸ਼ੀਅਲ ਏਰੀਆ ਉਹ ਬਚੇ ਨੇ, ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ। ਫਿਰ ਵੀ ਅਸੀਂ ਜਿਹੜੀਆਂ ਟੀਮਸ ਹੈ ਇੱਥੇ ਨਾਲ ਹੀ ਨੀਅਰ ਬਾਈ ਸਕੂਲ ਜਿਹੜਾ ਸਾਡਾ, ਉੱਥੇ ਮੈਡੀਕਲ ਟੀਮਸ ਹੋ ਗਈਆਂ, ਹੋਰ ਹਰ ਤਰ੍ਹਾਂ ਦੀ ਫੈਸਿਲਿਟੀ ਦੀ ਜਿਹੜੀਆਂ ਟੀਮਸ ਆ ਅਸੀਂ ਇੱਥੇ ਡਿਪਿਊਟ ਕਰ ਦਿੱਤੀ ਹੈ। ਸਾਡਾ ਰੈਵਨਿਊ ਸਟਾਫ, ਸਾਡਾ ਜਿਹੜਾ ਐਕਸੀਅਨ ਕੰਸਰਨ ਨੇ ਮਾਈਨਿੰਗ ਵਾਲੇ, ਉਹ ਉੱਥੇ ਨੇ ਸਾਡੇ ਨਾਲ, ਆਪਣੇ ਹਲਕਾ ਇੰਚਾਰਜ ਨੇ, ਐਸਡੀਐਮ ਸਾਹਿਬ ਨੇ ਆਪ ਇੱਥੇ ਸਾਰੇ ਆਣ ਕੇ ਅਸੀਂ ਵੇਖਿਆ। ਸਪੈਸ਼ਲੀ ਐਸਐਸਪੀ ਸਰ ਵੱਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਪਾਰ ਦੀ ਗੱਲ ਕਰੀਏ ਪਿੰਡਾਂ ਦੀ, ਉਹ ਜਿਹੜੇ ਲੋਕ ਨੇ ਉਹ ਹਾਈ ਲਾਈਨ 'ਤੇ ਨੇ, ਉਹਨਾਂ ਦੇ ਨਾਲ ਫੋਨ 'ਤੇ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਫੂਡ ਦੀ ਸ਼ੋਰਟੇਜ ਆਉਂਦੀ ਹੈ, ਮੈਡੀਸਿਨ ਦੀ ਆਉਂਦੀ, ਉਹ ਵੀ ਪਹੁੰਚਾ ਦਿੱਤੀ ਜਾਏਗੀ। ਇਸ ਸੰਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ, ਜਿਹੜੀਆਂ ਅਸੀਂ ਬੋਟਸ ਆ ਉਹਨਾਂ ਦੀ ਰਿਪੇਅਰ ਕਰਾ ਕੇ ਰੱਖ ਲਈਆਂ ਸੀਗੀਆਂ, ਉਹ ਵੀ ਅਸੀਂ ਤੇ ਪਹੁੰਚ ਰਹੀਆਂ ਤੇ ਜਿਸ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਦਾ ਫਲੋ ਥੋੜ੍ਹਾ ਠੀਕ ਹੁੰਦਾ ਤੇ ਉਸ ਨਾਲ ਸੰਬੰਧੀ ਜਾ ਕੇ ਮੌਕਾ ਵੇਖ ਲਿਆ ਜਾਏਗਾ ਐਂਡ ਜੋ ਫੈਸਿਲਿਟੀ ਉਹਨਾਂ ਨੂੰ ਲੋੜ ਹੈ ਉਹ ਸਾਰੀ ਪ੍ਰੋਵਾਈਡ ਕਰਵਾ ਦਿੱਤੀ ਜਾਏਗੀ।
ਫਿਲਹਾਲ ਹੁਣ ਪਾਣੀ ਘਟਣ ਦੇ ਚਾਂਸ ਹੈਗੇ?
ਹਾਂਜੀ ਹਾਂਜੀ ਬਿਲਕੁਲ ਜੀ, ਤੁਸੀਂ ਵੇਖ ਸਕਦੇ ਹੋ ਕਿ ਦਰਖਤਾਂ ਦੇ ਜਿਹੜੇ ਇੱਕ ਬੜਾ ਵਧੀਆ ਹੁੰਦਾ ਕਿ ਦਰਖਤਾਂ ਦੇ ਪਾਣੀ ਦਾ ਲੈਵਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਵੱਧ ਰਿਹਾ ਕਿ ਘੱਟ ਰਿਹਾ ਐਂਡ ਜੋ ਗਰਾਊਂਡ ਸਿਚੁਏਸ਼ਨ ਹੈ ਅਸੀਂ ਖੁਦ ਵੇਖੀ ਜੋ ਜਿਹੜਾ ਪਾਣੀ ਰਿਸੀਡ ਕਰ
ਪੂਰੇ ਜ਼ਿਲ੍ਹੇ ਸਥਿਤੀ ਕੰਟਰੋਲ 'ਚ ਹੈ ਜੀ, ਪੂਰੇ ਜ਼ਿਲ੍ਹੇ 'ਚ ਗੁਰਦਾਸਪੁਰ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।